ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਆ ਫਰੈਂਡ। ਤੇ ਲਓ ਜੀ ਫਰੈਂਡ, ਅੱਜ ਦਾ ਬਲੌਗ ਆਪਾਂ ਇੱਥੇ ਕਰ ਰਹੇ ਸੀਗੇ ਸਟਾਰਟ। ਸ਼ਾਇਦ ਦਸ ਕੁ ਵੱਜ ਗਏ ਸੀਗੇ, ਦਸ ਕੁ ਵਜੇ ਦਾ ਟਾਈਮ ਸੀਗਾ ਤੇ ਮੈਂ ਲੱਗੀ ਸੀਗੀ ਇੱਥੇ ਪੋਚਾ ਲਗਾਉਣ। ਝਾੜੂ ਝੂੜੂ ਮੈਂ ਪਹਿਲਾਂ ਹੀ ਲਗਾਤਾ ਸੀਗਾ, ਪੋਚਾ ਮੈਂ ਥੋੜਾ ਕੁ ਲੇਟ ਲਗਾਉਣ ਲੱਗੀ ਸੀਗੀ ਨਾਸ਼ਤਾ ਪਾਣੀ ਕਰਨ ਤੋਂ ਬਾਅਦ, ਹੈ ਨਾ। ਤੇ ਅੱਜ ਮੈਨੇ ਨਾ ਇਹ ਸਾਰਾ ਰੂਮ ਪਹਿਲਾਂ ਝਾੜ ਕੇ ਚੰਗੀ ਤਰ੍ਹਾਂ ਸੈੱਟ ਕਰਕੇ, ਇੱਥੇ ਜਿੰਨੇ ਵੀ ਕੱਪੜੇ ਲੀੜੇ ਪਏ ਸੀਗੇ ਉਹਨਾਂ ਨੂੰ ਤਹਿ ਲਗਾ ਕੇ, ਹੈ ਨਾ, ਧੋਏ ਹੋਏ ਜਿਹੜੇ ਪਏ ਸੀਗੇ, ਕਈ ਦਿਨਾਂ ਤੋਂ ਨਾ ਤਹਿ ਲਾਉਣ ਵਾਲੇ ਕੱਪੜੇ ਪਏ ਸੀਗੇ ਤੇ ਬਸ ਟਾਈਮ ਜਿਹਾ ਹੀ ਨਹੀਂ ਲੱਗ ਰਿਹਾ ਸੀਗਾ, ਕੁਛ ਨਾ ਮਨ ਜਿਹਾ ਨਹੀਂ ਕਰ ਰਿਹਾ ਸੀਗਾ, ਹੈ ਨਾ। ਤੇ ਮੈਂ ਕਿਹਾ ਚੱਲ ਅੱਜ ਮੈਂ ਲਗਾ ਦਿੰਦੀ ਹਾਂ। ਤੇ ਥੋੜ੍ਹਾ ਕੁ ਇੱਥੋਂ ਸਾਰੀ ਸੈਟਿੰਗ ਜੀ ਮੈਨੇ ਕਰੀ ਹੈ ਇਹ ਰੂਮ ਦੀ, ਹੈ ਨਾ, ਮਤਲਬ ਕਿ ਚੰਗੀ ਤਰ੍ਹਾਂ ਝਾੜੂ ਝੂੜੂ ਲਗਾ ਕੇ ਬੈੱਡਾਂ ਥੱਲੋਂ, ਹੈ ਨਾ, ਉੱਪਰੋਂ ਥੋੜ੍ਹੇ ਬਹੁਤੇ ਜਾਲੇ ਜੂਲੇ ਤਾਰ ਕੇ ਤੇ ਫਿਰ ਮੈਂ ਇੱਥੇ ਕਰਨ ਲੱਗੀ ਸੀਗੀ, ਹੈ ਨਾ। ਮੈਂ ਕਿਹਾ ਚਲੋ, ਕਿਉਂਕਿ ਇਹ ਰੂਮ ਹੁਣ ਥੋੜ੍ਹਾ ਕੁ ਆਪਾਂ ਚੇਂਜ ਕਰਨਾ ਹੈ ਨਾ। ਵੈਸੇ ਕਰ ਤਾਂ ਦਿੰਦੇ ਆਪਾਂ ਅੱਜ ਹੀ, ਤੇ ਅੱਜ ਰਮਨੀਤ ਦੇ ਡੈਡੀ ਗਏ ਹੋਏ ਨੇ ਕੰਮ ਤੇ, ਨਹੀਂ ਤਾਂ ਫਿਰ ਅੱਜ ਆਪਾਂ ਕਰ ਦਿੰਦੇ, ਹੈ ਨਾ, ਇੱਥੋਂ ਬੈੱਡ ਵਗੈਰਾ ਆਪਾਂ ਕੱਢ ਦਿੰਦੇ। ਇਹ ਬੈੱਡ ਹੀ ਸੋਚ ਰਹੀ ਸੀਗੀ ਮੈਂ ਕੱਢਣ ਦੀ, ਤੇ ਆਪਾਂ ਸ਼ਾਇਦ ਮਸ਼ੀਨਾਂ ਵੀ ਆਪਾਂ ਇਸੇ ਰੂਮ 'ਚ ਰੱਖ ਲਵਾਂਗੇ। ਬੈੱਡ ਤੇ ਦੋ ਸੋਫੇ ਆਪਾਂ ਉੱਧਰਲੇ ਰੂਮ 'ਚ, ਹੈ ਨਾ, ਜਿਹੜਾ ਆਪਾਂ ਨੇ ਨਵਾਂ ਕਮਰਾ ਬਣਾਇਆ ਉਹ 'ਚ ਲਗਾ ਦੇਵਾਂਗੇ, ਹੈ ਨਾ। ਤੇ ਮਸ਼ੀਨਾਂ ਆਪਾਂ ਇੱਥੇ ਜਾਂ ਫਿਰ ਮਸ਼ੀਨਾਂ ਕੱਲੀਆਂ ਜਾਣਗੀਆਂ, ਹੈ ਨਾ। ਬੈੱਡ ਮੈਂ ਮਸ਼ੀਨਾਂ ਦੇ ਨਾਲ ਬਿਲਕੁਲ ਵੀ ਨਹੀਂ ਰੱਖਣੇ ਹੈਗੇ, ਕਿਉਂਕਿ ਫਿਰ ਨਾ ਭੀੜੀ ਭੀੜੀ ਜਿਹੀ ਜਗ੍ਹਾ ਲੱਗਣ ਲੱਗ ਜਾਂਦੀ ਹੈ, ਹੈ ਨਾ, ਫਿਰ ਕੁਛ ਹੋਰ ਜਿਹੀ ਹੋਣ ਲੱਗ ਜਾਂਦੀ ਹੈ। ਤਾਂ ਕਰਕੇ ਮੈਂ ਕਿਹਾ ਬੈੱਡ ਤਾਂ ਮੈਂ ਬਿਲਕੁਲ ਵੀ ਨਹੀਂ ਆਪਣੇ ਮਸ਼ੀਨਾਂ ਨਾਲ ਲਾਉਣੇ ਹੈਗੇ, ਹੈ ਨਾ। ਤੇ ਮੈਂ ਕਿਹਾ ਚਲੋ ਇੱਕ ਅੱਧਾ ਸੋਫਾ ਜ਼ਰੂਰ ਰੱਖ ਲਵਾਂਗੇ, ਨਹੀਂ ਆਪਣੇ ਚੇਅਰ ਹੈਗੀਆਂ ਨੇ, ਚੇਅਰ ਰੱਖ ਲਵਾਂਗੇ, ਹੈ ਨਾ, ਤਾਂ ਕਰਕੇ। ਤੇ ਇੱਥੇ ਆ ਦੇਖੋ, ਸ਼ਾਨੂ ਦਾ ਪੈ ਗਿਆ ਸੀਗਾ ਪੋਟੀ ਦਾ ਜ਼ੋਰ। ਪਹਿਲਾਂ ਉੱਧਰ ਬੈੱਡ ਤੇ ਕੁੱਦ ਕੇ ਆਇਆ ਤੇ ਇੱਧਰ ਪੋਚਾ ਲਾ ਲਿਆ, ਫਿਰ ਇੱਧਰ। ਫਿਰ ਮੈਨੂੰ ਚਲੋ ਕਹਿੰਦੀ ਨਹੀਂ ਹੈਗਾ, ਮੈਂ ਚਲ ਕੋਈ ਨਾ, ਇੱਕ ਦਿਨ ਰਹਿ ਗਿਆ ਇਹਨਾਂ ਦੀ ਛੁੱਟੀਆਂ ਦਾ, ਲਾਸਟ ਡੇ ਆ, ਕਰ ਲੈਂਦੇ ਇਹਨਾਂ ਨੂੰ ਜਿੰਨੀ ਮਸਤੀ ਕਰਦੇ ਨੇ। ਤੇ ਇਹਨੂੰ ਹੁਣ ਮੈਂ ਬਿਠਾ ਕੇ ਆਈ ਸੀਗੀ, ਮੈਂ ਕਿਹਾ ਚਲੋ ਕਈ ਵਾਰੀ ਕੀ ਹੁੰਦਾ ਬੱਚਾ ਹੈ ਨਾ ਡਿੱਗ ਡੁੱਗ ਨਾ ਜਾਵੇ। ਬੱਚੇ ਨਾ ਬਸ ਜਦੋਂ ਪ੍ਰੈਸ਼ਰ ਪੈਂਦਾ ਹੈ ਨਾ ਨਾਲ ਦੇ, ਯਾਨੀ ਕਿ ਪਹਿਲਾਂ ਨਹੀਂ ਜਾਂਦੇ ਹੈਗੇ, ਬਾਅਦ 'ਚ ਜਾਂਦੇ ਨੇ। ਸ਼ਾਨ ਦੀ ਤਾਂ ਪਤਾ ਨਹੀਂ ਇਹੀ ਆਦਤ ਹੈ, ਕਈ ਵਾਰੀ ਉਹਨੂੰ ਐ ਹੁੰਦਾ ਵੀ ਮੈਂ ਕਰਨੀ ਨਹੀਂ ਹੈਗੀ, ਹੈ ਨਾ, ਵੀ ਨਹੀਂ ਆਈ ਹੈਗੀ। ਇਹਨੂੰ ਮੈਂ ਕਹਿੰਦੀ ਹੁੰਦੀ ਵੀ ਜਦੋਂ ਪੋਟੀ ਆਉਂਦੀ ਕਰ ਲਿਆ ਕਰ, ਹੈ ਨਾ। ਤੇ ਇਸ ਕਰਕੇ ਮੈਂ ਕਿਹਾ ਹੁਣ ਇਹਨੂੰ ਮੈਂ ਆਪ ਹੀ ਬਿਠਾ ਕੇ ਮੈਂ ਕਿਹਾ ਬਹਿ ਜਾ। ਤੇ ਚਲੋ ਜੀ, ਇੱਥੇ ਮੈਂ ਪੋਚਾ ਹੁਣ ਦੋਨੇ ਰੂਮ ਦੇ ਵਿੱਚ ਲਗਾ ਲਿਆ ਸੀਗਾ। ਅੱਜ ਬੈਠ ਕੇ ਪੋਚਾ ਲਾਉਣ ਨੂੰ ਮਨ ਨਹੀਂ ਕਰਿਆ ਹੈਗਾ, ਕਿਉਂਕਿ ਅੱਜ ਨਾ ਸਾਡੇ ਗਈ ਹੋਈ ਸੀਗੀ ਲਾਈਟ, ਸਵੇਰ ਦੀ ਲਾਈਟ ਗਈ ਹੋਈ ਹੈ ਸਵੇਰੇ, ਯਾਨੀ ਕਿ ਸੱਤ ਅੱਠ ਕੁ ਵਜੇ, ਅੱਠ ਵਜੇ, ਸਾਢੇ ਅੱਠ ਵਜੇ ਲਾਈਟ ਚਲੀ ਗਈ ਸੀਗੀ, ਕੱਟ ਸੀਗਾ ਅੱਜ ਸਾਡੇ। ਹੁਣ ਸਾਡੇ ਯਾਨੀ ਕਿ ਲਾਈਟ ਵਗੈਰਾ ਜਾਂਦੀ ਨਹੀਂ ਹੈਗੀ, ਪਰ ਥੋੜ੍ਹੇ ਬਹੁਤੇ ਨਾ ਖੰਭੇ ਵਗੈਰਾ ਜੇ ਜਿਹੜੇ ਹੁੰਦੇ ਨੇ ਬਿਜਲੀ ਦੇ, ਉਹ ਸੈੱਟ ਜੇ ਕਰ ਰਹੇ ਸੀਗੇ, ਉਹਦੇ ਕਰਕੇ ਵੀ ਰਾਤ ਨੂੰ ਲਾਈਟ ਆਊਗੀ ਤਾਂ ਫਿਰ ਪੱਖੇ ਵਗੈਰਾ ਮੈਂ ਜ਼ਿਆਦਾ ਨਹੀਂ ਚਲਾ ਸਕਦੀ ਸੀਗੀ। ਪੋਚੇ ਵੀ ਮੈਨੇ ਯਾਨੀ ਕਿ ਇੱਕ ਇੱਕ ਮਿੰਟ ਪ ਪੱਖੇ ਲਗਾ ਕੇ ਹੈ ਨਾ ਫੇਰ ਹੀ ਸੁਕਾਏ ਸੀਗੇ। ਅਤੇ ਲਓ ਜੀ, ਪੋਚਾ ਲਗਾਉਣ ਤੋਂ ਬਾਅਦ ਫਿਰ ਮੈਂ ਆ ਗਈ ਸੀਗੀ ਆਪਣੀ ਆਟੇ ਵਾਲੀ ਢੋਲੀ ਸਾਫ਼ ਕਰਨ। ਮੈਂ ਕਿਹਾ ਇਹਨੂੰ ਮੈਂ ਸਾਫ਼ ਕਰ ਦਿੰਦੀ ਹਾਂ, ਕਿਉਂਕਿ ਜਦੋਂ ਕੱਲ੍ਹ ਆਟਾ ਖਤਮ ਹੋਇਆ ਸੀਗਾ ਨਾ, ਅਤੇ ਲਾਸਟ ਆਟੇ 'ਚ ਸੁਸਰੀਆਂ ਜੀ ਨਿਕਲੀਆਂ ਸੀਗੀਆਂ ਦੋ। ਅਤੇ ਕੁਛ ਹੈ ਨਾ ਹੁਣ ਮੀਂਹ ਦਾ ਮੌਸਮ ਦਾ ਮੌਸਮ ਜਿਹਾ ਵੀ ਹੋਇਆ ਪਿਆ ਅਤੇ ਕੱਚਾ ਕੱਚਾ ਜਿਹਾ ਮੌਸਮ ਜਿਹਾ ਹੋਇਆ ਪਿਆ। ਹੁਣ ਘਰਾਂ 'ਚੋਂ ਨਾ ਥੋੜ੍ਹੀ ਜਿਹੀ ਕੱਚੀ ਕੱਚੀ ਜਿਹੀ ਉਹ ਆਉਣ ਲੱਗ ਗਈ ਹੈ ਸਮੈਲ ਜਿਹੀ, ਜਿਵੇਂ ਆਉਂਦੀ ਹੁੰਦੀ ਹੈ ਮੀਂਹ ਦੀ, ਉਹ ਆਉਂਦੀ ਹੈ। ਅਤੇ ਮੈਂ ਕਿਹਾ ਹੁਣ ਮੈਂ ਆਟਾ ਧੋ ਕੇ ਹੀ ਆਪਾਂ ਇਹਦੇ 'ਚ ਪਾਵਾਂਗੇ ਹੈ ਨਾ, ਵੀ ਇਹਨੂੰ ਮੈਂ ਧੁੱਪ ਲਵਾ ਦਿੰਦੀ ਹਾਂ। ਤਾਂ ਕਰਕੇ ਅਗਰ ਜੇ ਪਿਛਲਾ ਆਟਾ ਵਿੱਚ ਥੋੜ੍ਹਾ ਕੁ ਵੀ ਪਿਆ ਰਹਿ ਜਾਂਦਾ ਨਾ, ਤਾਂ ਫਿਰ ਮੈਨੂੰ ਤਾਂ ਯਾਨੀ ਕਿ ਐਂ ਹੋਣ ਲੱਗ ਜਾਂਦਾ ਵੀ ਪਹਿਲਾਂ ਵਾਲੇ ਆਟੇ ਕਰਕੇ ਹੀ ਜੋ ਵੀ ਕੁਛ ਸੁਸਰੀਆਂ ਵਗੈਰਾ ਆਈਆਂ ਨੇ ਹੈ ਨਾ। ਅਤੇ ਤਾਂ ਕਰਕੇ ਇੱਥੇ ਮੈਂ ਹੁਣ ਫਿਰ ਚੰਗੀ ਤਰ੍ਹਾਂ ਇਹਨੂੰ ਮੈਂ ਧੋ ਕੇ ਸਮਾਰ ਕੇ ਅਤੇ ਧੁੱਪ ਲਗਾ ਦੇਵਾਂਗੇ ਹੈ ਨਾ। ਅਤੇ ਫਰੈਂਡ, ਜਿਹੜੇ ਚੈਨਲ 'ਤੇ ਆਪਣੇ ਨਵੇਂ ਆਏ ਹੋ, ਪਲੀਜ਼ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲੈਣਾ ਅਤੇ ਜੇ ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਅਤੇ ਠੀਕ ਹੈ ਜੀ, ਅਤੇ ਪਲੀਜ਼ ਫੁੱਲ ਵਾਚ ਕਰਿਆ ਕਰੋ, ਲਾਈਕ ਜ਼ਰੂਰ ਜ਼ਰੂਰ ਕਰਕੇ ਜਾਇਆ ਕਰੋ। ਤੁਹਾਡਾ ਇੱਕ ਇੱਕ ਲਾਈਕ ਹੈ ਨਾ ਸਾਡੇ ਲਈ ਬਹੁਤ ਜ਼ਿਆਦਾ ਵਿਟਾਮਿਨ ਈ ਲਾ ਲਓ, ਵਿਟਾਮਿਨ ਡੀ, ਜਿੰਨੀ ਵੀ ਕਮੀਆਂ ਹੁੰਦੀਆਂ ਨੇ ਉਹ ਸਾਰੀਆਂ ਦੂਰ ਹੁੰਦੀਆਂ ਨੇ, ਪੂਰੀ ਹੁੰਦੀਆਂ ਨੇ ਉਹਦੇ ਨਾਲ, ਲਾਈਕ ਕਮੈਂਟ ਨਾਲ। ਪਲੀਜ਼ ਕਮੈਂਟ ਕਰਿਆ ਕਰੋ। ਠੀਕ ਹੈ ਜੀ, ਕੋਈ ਕਮੀ ਪੇਸ਼ੀ ਹੁੰਦੀ ਹੈ ਵੀਡੀਓ ਦੇ ਵਿੱਚ, ਉਹ ਵੀ ਜ਼ਰੂਰ ਦੱਸਿਆ ਕਰੋ। ਤੇ ਲਓ ਜੀ, ਹੁਣ ਪਹਿਲਾਂ ਸ਼ਾਨੂ ਅੰਦਰ ਨਹਾ ਕੇ ਆਇਆ, ਅੰਦਰ ਬਾਥਰੂਮ ਦੇ ਵਿੱਚ, ਤੇ ਇਹਨੂੰ ਪਤਾ ਲੱਗਿਆ ਹੁਣ ਬਾਹਰ ਹੈ ਨਾ, ਤਾਂ ਬਾਹਰ ਆ ਗਿਆ। ਕਹਿੰਦਾ ਮੰਮਾ ਮੈਂ ਇੱਥੇ ਟੱਬ 'ਚ ਬਹਿ ਕੇ ਨਹਾਉਣਾ। ਮੈਂ ਕਿਹਾ ਪੁੱਤ ਹੁਣ ਨਹੀਂ ਨਹਾਉਣਾ ਹੈਗਾ, ਹੁਣ ਇੱਥੇ ਧੁੱਪ ਹੈ ਨਾ। ਤੇ ਆਹ ਦੇਖੋ, ਸਵੇਰੇ ਮੈਂ ਮਸ਼ੀਨ ਲਗਾਈ ਸੀਗੀ, ਸਵੇਰੇ ਕੱਪੜੇ ਮੇਰੇ ਸਾਰੇ ਧੁਲ ਗਏ ਸੀਗੇ ਤੇ ਲਾਸਟ ਰਾਊਂਡ ਦੇ ਵਿੱਚ ਮੈਨੇ ਨਾ ਉਹ ਪਾਤੇ ਸੀਗੇ ਆਪਣੇ ਪਰਦੇ ਹੈ ਨਾ। ਫਿਰ ਬਸ ਪਾਏ ਜਦੋਂ ਉਹਦੀ ਲਾਈਟ ਚਲੀ ਗਈ ਸੀਗੀ ਤੇ ਆਹ ਦੋ ਕੁ ਕੱਪੜੇ ਰਹਿ ਗਏ ਸੀਗੇ ਆਪਣੇ ਡਰੈਲ ਕਰਨ ਵਾਲੇ। ਮੈਨੂੰ ਐ ਸੀਗਾ ਵੀ ਐਂ ਨੁੱਚੜ ਜਾਣਗੇ, ਵੀ ਲਾਈਟ ਆ ਜੂਗੀ ਹੈ ਨਾ, ਪਰ ਆਈ ਨਹੀਂ ਹੈਗੀ। ਮੈਂ ਕਿਹਾ ਚੱਲ ਧੁੱਪ ਇੰਨੀ ਤੇਜ਼ ਹੈ, ਹੱਥ ਨਾਲ ਨਿਚੋੜ ਕੇ ਪਾ ਦਿੰਦੀ ਹਾਂ ਮੈਂ, ਵੀ ਉਂਝ ਹੀ ਨੁੱਚੜ ਜਾਣਗੇ ਹੈ ਨਾ। ਇੰਨੀ ਧੁੱਪ ਹੈ, ਕੱਪੜੇ ਤਾਂ ਕੀ ਚੀਜ਼ ਹੈ, ਬੰਦਾ ਸੁੱਕ ਜਾਂਦਾ ਹੈ ਨਾ। ਤੇ ਇੱਥੇ ਆ ਦੇਖੋ, ਰਮਣੀਤ ਦੇ ਡੈਡੀ ਵੀ ਹੁਣ ਕੰਮ ਤੋਂ ਆ ਗਏ ਸੀਗੇ ਰੋਟੀ ਖਾਣ, ਤੇ ਉਹਨਾਂ ਨੇ ਆਪਣੀ ਸ਼ਰਟ ਦੇਖੋ ਧੁੱਪੇ ਲਗਾਈ ਹੈ, ਇੰਨੀ ਪਸੀਨੇ ਨਾਲ ਭਿੱਜੀ ਪਈ ਹੈ। ਕਹਿੰਦੇ ਬਹੁਤ ਜ਼ਿਆਦਾ ਗਰਮੀ ਹੈ ਹੈ ਨਾ। ਤੇ ਸੱਚੀ ਉਹ ਹੈ ਨਾ, ਗਰਮੀ ਨੇ ਤਾਂ ਬਹੁਤ ਜ਼ਿਆਦਾ ਤਪਾਇਆ ਪਿਆ। ਹਾਲਾਂਕਿ ਦੇਖੋ ਸਾਡੇ ਵੱਲ ਮੀਂਹ ਪੈ ਗਿਆ, ਪਰ ਗਰਮੀ ਨਹੀਂ ਘਟੀ ਹੈਗੀ ਹੈ ਨਾ, ਗਰਮੀ ਓਨੀ ਹੋਈ ਆਪਣੀ ਥਾਂ 'ਤੇ ਹੈ ਨਾ ਜਿੱਥੇ ਹੈਗੀ ਸੀਗੀ। ਤੇ ਕੁਛ ਰਮਣੀਤ ਦੇ ਡੈਡੀ ਦਾ ਕੰਮ ਹੈ ਨਾ ਜਮਾਂ ਧੁੱਪ 'ਚ ਹੀ ਬਹਿ ਕੇ ਕਰਨ ਵਾਲਾ ਹੁੰਦਾ, ਸਰੀਏ ਦਾ ਕੰਮ ਹੈ, ਉਹਦੇ ਕਰਕੇ ਹੈ ਨਾ ਕੁਛ ਜ਼ਿਆਦਾ ਲੱਗਦੀ ਹੈ। ਤੇ ਇੱਥੇ ਹੁਣ ਰਮਣੀਤ ਦੇ ਡੈਡੀ ਕਹਿ ਰਹੇ ਸੀਗੇ ਪਹਿਲਾਂ ਮੈਨੂੰ ਰੋਟੀ ਦੇ ਦੇ ਫਟਾਫਟ, ਵੀ ਫੇਰ ਵੀ ਮੈਨੇ ਦੁਬਾਰੇ ਕੰਮ 'ਤੇ ਜਾਣਾ ਹੈ ਨਾ। ਇਸ ਕਰਕੇ ਮੈਂ ਕਿਹਾ ਚਲੋ ਜਿਹੜੇ ਦੋ ਕੁ ਕੱਪੜੇ ਰਹਿ ਗਏ ਨੇ ਸੁਕਾਉਣ ਵਾਲੇ, ਮੈਂ ਕਿਹਾ ਚਲੋ ਮੈਂ ਬਾਅਦ 'ਚ ਸੁਕਾਉਂਦੀ ਹਾਂ, ਪਹਿਲਾਂ ਇਹਨਾਂ ਨੂੰ ਮੈਂ ਰੋਟੀ ਦੇ ਦਿੰਦੀ ਹਾਂ ਹੈ ਨਾ। ਤੇ ਇੱਥੇ ਮੈਂ ਸ਼ਾਨੂ ਨੂੰ ਵੀ ਹੁਣ ਮੈਂ ਮੈਂ ਕਿਹਾ ਹੁਣ ਬਿਮਾਰ ਨਾ ਹੋ ਜੇ, ਵੀ ਪਹਿਲਾਂ ਅੰਦਰ ਨਹਾ ਕੇ, ਹੁਣ ਧੁੱਪ ਆ ਗਈ ਤੇ ਉਹ ਧੁੱਪ 'ਚ ਨਹਾਊਗਾ ਹੈ ਨਾ। ਤਾਂ ਕਰਕੇ ਮੈਂ ਹੁਣ ਤੂੰ ਬਸ ਬਹੁਤ ਕਰ ਅਤੇ ਡੈਡੀ ਨਾਲ ਹੁਣ ਫੋਨ ਵਗੈਰਾ ਦੇਖ ਲੈ। ਤੇ ਲਓ ਜੀ, ਰੋਟੀ ਰੂਟੀ ਦੇਣ ਤੋਂ ਬਾਅਦ ਇੱਥੇ ਮੈਂ ਕਰਨ ਲੱਗੀ ਸੀਗੀ, ਥੋੜ੍ਹੀ ਬਹੁਤੀ ਮੈਂ ਰੈਸਟ ਕਰਨ ਲੱਗੀ ਸੀਗੀ, ਪਰ ਬੱਚੇ ਨੇ ਕਰਨ ਦਿੱਤੀ। ਅੱਜ ਮੈਂ ਸੋਈ ਨਹੀਂ ਹੈਗੀ, ਨਹੀਂ ਮੈਂ ਦਸ ਪੰਦਰਾਂ ਮਿੰਟ ਅਗਰ ਜੇ ਸੋ ਜਾਵਾਂ ਨਾ, ਰਿਲੈਕਸ ਹੋ ਜਾਂਦੀ ਆ। ਬੱਚਿਆਂ ਨੇ ਸੌਣ ਨਹੀਂ ਦਿੱਤਾ ਹੈਗਾ, ਕਿਉਂਕਿ ਇਹਨਾਂ ਦੀ ਹੁਣ ਛੁੱਟੀਆਂ ਹੋ ਗਈ ਖਤਮ, ਤੇ ਥੋੜ੍ਹਾ ਬਹੁਤਾ ਰਮਨੀਤ ਦਾ ਇਹ ਰਹਿੰਦਾ ਸੀਗਾ ਕੁਛ ਪ੍ਰੋਜੈਕਟ ਜਿਹਾ ਬਣਾਉਣ ਵਾਲਾ, ਤੇ ਉਹਦੇ 'ਚ ਮੈਂ ਇਹਦੀ ਹੈਲਪ ਕਰ ਰਹੀ ਸੀਗੀ ਹੈ ਨਾ। ਮੈਂ ਕਿਹਾ ਚਲੋ ਤੈਨੂੰ ਮੈਂ ਕਰਕੇ ਦਿੰਦੀ ਹਾਂ। ਛੁੱਟੀਆਂ ਦਾ ਕੰਮ ਦੇ ਤਾਂ ਦਿੰਦੇ ਨੇ, ਪਰ ਅੱਧਾ ਮੈਨੂੰ ਲੱਗਦਾ ਮਾਵਾਂ ਨੂੰ ਹੀ ਕਰਨਾ ਪੈਂਦਾ ਹੈ ਨਾ। ਸ਼ਾਨੂ ਦਾ ਤਾਂ ਸੱਚੀ ਮੈਨੂੰ ਹੀ ਕਰਨਾ ਪੈ ਰਿਹਾ। ਜਦੋਂ ਇਹਨੂੰ ਮੈਂ ਕੰਮ ਕਰਾਉਂਦੀ ਹਾਂ ਨਾ, ਉਦੋਂ ਇਹਨੂੰ ਨੀਂਦ ਆ ਜਾਂਦੀ ਹੈ। ਅੱਜ ਵੀ ਇਹਦੇ ਨਾਲ ਐਂ ਹੀ ਹੋਇਆ। ਪਹਿਲਾਂ ਮੈਂ ਰਮਣੀਤ ਨੂੰ ਕਰਾ ਰਹੀ ਸੀਗੀ, ਤੇ ਜਦੋਂ ਇਹਨੂੰ ਕਰਾਉਣ ਨੂੰ ਹੋਈ, ਅੱਜ ਦੁਪਹਿਰੇ ਸੋਇਆ ਨਹੀਂ, ਤੇ ਜਦੋਂ ਇਹਨੂੰ ਕਰਾਉਣ ਲੱਗੀ ਕਹਿੰਦਾ ਮੰਮਾ ਮੈਨੂੰ ਨੀਂਦ ਆ ਰਹੀ ਹੈ। ਸੱਚੀ ਝੂਟੇ ਲੈਣ ਲੱਗ ਗਿਆ ਕੰਮ ਕਰਦੇ ਕਰਦੇ। ਫਿਰ ਇਹਦਾ ਅੱਧਾ ਕੰਮ ਮੈਨੂੰ ਹੀ ਕਰਨਾ ਪਿਆ। ਇਹ ਵੈਸੇ ਮੈਨੂੰ ਐਂ ਲੱਗਦਾ ਹੈ, ਯਾਨੀ ਕਿ ਜਿਹੜਾ ਸਕੂਲ ਦਾ ਕੰਮ ਹੁੰਦਾ ਛੋਟੇ ਬੱਚਿਆਂ ਦਾ, ਉਹ ਮਾਵਾਂ ਲਈ ਹੁੰਦਾ ਵੀ ਤੁਸੀਂ ਕਰ ਦਿਓ ਵਿਹਲੇ ਹੀ, ਤੁਸੀਂ ਕੀ ਕਰੋਗੇ ਆ, ਹੈ ਨਾ। ਤੇ ਚਲੋ ਕੋਈ ਗੱਲ ਨਹੀਂ, ਤੇ ਫਿਰ ਮੈਨੂੰ ਤਰਸ ਵੀ ਆਇਆ ਸੀਗਾ ਸ਼ਾਨੂ ਤੇ, ਫਿਰ ਮੈਂ ਕਿਹਾ ਚਲੋ ਕੁਛ ਨਹੀਂ ਹੁੰਦਾ ਹੈਗਾ ਵੀ ਕਰ ਦਿੰਦੀ ਆ। ਤੇ ਚਲੋ ਜੀ ਫਰੈਂਡ, ਤੇ ਹੁਣ ਨਾ ਥੋੜ੍ਹਾ ਕੁ ਹੁਣ ਮੈਨੂੰ ਨਾ ਰਿਲੈਕਸ ਜਿਹਾ ਹੋਣ ਲੱਗ ਗਿਆ ਹੈ ਨਾ ਵੀਡੀਓ, ਕਿਉਂਕਿ ਮੈਂ ਦੁਪਹਿਰੇ ਪਾ ਦਿੰਦੀ ਆ ਨਾ, ਟੈਨਸ਼ਨ ਫਰੀ ਹੋ ਗਈ ਆ। ਹੁਣ ਮੈਂ ਦੁਪਹਿਰੇ ਵੀਡੀਓ ਪਾ ਕੇ ਸ਼ਾਮ ਤੱਕ ਹੈ ਨਾ ਟੈਨਸ਼ਨ ਜੀ ਨਹੀਂ ਰਹਿੰਦੀ ਹੈਗੀ। ਨਹੀਂ ਤਾਂ ਮੈਨੂੰ ਸਾਰਾ ਦਿਨ ਟੈਨਸ਼ਨ ਰਹਿੰਦੀ ਸੀਗੀ। ਪਹਿਲਾਂ ਸਵੇਰੇ ਵੀਡੀਓ ਬਣਾਉਂਦੀ ਸੀਗੀ, ਫਿਰ ਸ਼ਾਮ ਨੂੰ ਪਾਣੇ ਦੀ ਹੋ ਜਾਂਦੀ ਸੀਗੀ ਹੈ ਨਾ। ਹੁਣ ਥੋੜ੍ਹਾ ਕੁ ਵਧੀਆ ਲੱਗਣ ਲੱਗ ਗਿਆ। ਕਈ ਵਾਰੀ ਤਾਂ ਕੀ ਹੁੰਦਾ ਸੀਗਾ, ਜਦੋਂ ਸ਼ਾਮ ਨੂੰ ਮੈਂ ਵੀਡੀਓ ਪਾਉਂਦੀ ਸੀਗੀ ਹੈ ਨਾ, ਰਮਣੀਤ ਦੇ ਡੈਡੀ ਤੋਂ ਕਈ ਵਾਰੀ ਮੇਰੇ ਤੋਂ ਗਾਲਾਂ, ਰਮਣੀਤ ਦੇ ਡੈਡੀ ਮੈਨੂੰ ਗਾਲਾਂ ਕੱਢ ਦਿੰਦੇ ਹੁੰਦੇ ਸੀਗੇ, ਵੀ ਬੋਲ ਪੈਂਦੇ ਹੁੰਦੇ ਸੀਗੇ ਹੈ ਨਾ, ਵੀ ਸਾਰਾ ਦਿਨ ਫੋਨ 'ਤੇ ਲੱਗੀ ਹੁੰਦੀ ਹੈ, ਵੀ ਰੋਟੀ ਪਾਣੀ ਟਾਈਮ 'ਤੇ ਨਹੀਂ ਦਿੰਦੀ ਹੈਗੀ ਹੈ ਨਾ। ਵੀ ਐਂ ਹੁੰਦਾ ਵੀ ਮੈਨੂੰ ਟਾਈਮ 'ਤੇ ਰੋਟੀ ਮਿਲ ਜੇ, ਬਾਕੀ ਕੁਛ ਮਰਜ਼ੀ ਕਰੀ ਜਾਵੇ ਹੈ ਨਾ ਸਾਰਾ ਦਿਨ।
ਬਸ ਇਹਨਾਂ ਨੂੰ।
ਅਤੇ ਬਸ ਫਿਰ ਵੀਡੀਓ ਦੇ ਚੱਕਰ ਦੇ ਵਿੱਚ ਸੱਚੀ ਰੋਟੀ ਪਾਣੀ ਲੇਟ ਹੋ ਜਾਂਦਾ ਸੀਗਾ। ਅਤੇ ਬਾਕੀ ਜੇ ਰੋਟੀ ਪਾਣੀ ਲੇਟ ਵੀ ਨਹੀਂ ਹੁੰਦਾ ਸੀਗਾ, ਬਸ ਇਹਨਾਂ ਨੂੰ ਫਿਰ ਗੱਲ ਜਿਹੀ ਰੜਕੀ ਜਾਂਦੀ ਸੀਗੀ ਵੀ ਹਾਂ ਵੀ ਇਹਨੇ ਮੈਨੂੰ ਵੀ ਰੋਟੀ ਲੇਟ ਦਿੱਤੀ ਹੈ, ਵੀ ਫੋਨ 'ਤੇ ਲੱਗੀ ਹੋਈ ਸੀਗੀ ਉਹਦੇ ਕਰਕੇ ਹੈ ਨਾ। ਉਂਝ ਜੇ ਕਈ ਵਾਰੀ ਮੈਂ ਇਸ ਯਾਨੀ ਕਿ ਟਾਈਮ ਤੋਂ ਪਹਿਲਾਂ ਵੀ ਰੋਟੀ ਬਣਾ ਦਿੰਦੀ ਸਾਜਰੇ ਵੀ, ਫਿਰ ਕਈ ਵਾਰੀ ਇਹ ਖਾਂਦੇ ਵੀ ਨਹੀਂ ਸੀਗੇ ਹੈ ਨਾ, ਐ ਹੋ ਜਾਂਦਾ। ਅਤੇ ਇੱਥੇ ਲੱਗੇ ਸੀਗੇ ਇਹ ਪੱਖਾ ਸਾਫ਼ ਕਰਨ। ਆਪਣੇ ਨਾ ਘੋੜੀ ਪਈ ਸੀਗੀ, ਘੋੜੀ ਹੁਣ ਨਾ ਫੜਾ ਕੇ ਆਉਣੀ ਸੀਗੀ, ਅਤੇ ਕੁਛ ਇਹ ਹੈ ਨਾ ਪੱਖੇ ਦੀ ਸ਼ਾਇਦ ਕੁਛ ਚੈੱਕ ਕਰਨ ਚੜ੍ਹੇ ਸੀਗੇ। ਮੈਂ ਕਿਹਾ ਹੁਣ ਤੁਸੀਂ ਚੜ੍ਹ ਤਾਂ ਗਏ ਆ, ਮੈਂ ਕਿਹਾ ਤੁਸੀਂ ਸਾਫ਼ ਵੀ ਕਰੀ ਦਿਓ ਹੈ ਨਾ। ਕਹਿੰਦੇ ਹਾਂ ਚਲੋ ਮੈਂ ਕਰ ਦਿੰਦਾ। ਐਂ ਤਾਂ ਚਲੋ ਵਧੀਆ ਨੇ ਹੈ ਨਾ, ਕੰਮ 'ਚ ਤੁਹਾਨੂੰ ਪਤਾ ਹੀ ਮੇਰੇ ਨਾਲ ਬਹੁਤ ਜ਼ਿਆਦਾ ਹੈਲਪ ਕਰਾਉਂਦੇ ਨੇ। ਬਸ ਮੇਰੇ ਤੋਂ ਇੱਕੋ ਹੀ ਚੀਜ਼ ਚਾਹੀਦੇ ਨੇ ਵੀ ਮੈਨੂੰ ਟਾਈਮ 'ਤੇ ਹੈ ਨਾ ਰੋਟੀ ਪਾਣੀ ਦੇ ਦਿਆ ਕਰੇ। ਅਤੇ ਬਸ ਮੈਂ ਹੁਣ ਉਹੀ ਸੋਚ ਰਹੀ ਹਾਂ ਅਤੇ ਕਰ ਰਹੀ ਹਾਂ ਹੈ ਨਾ, ਵੀ ਵੀਡੀਓ ਚਲੋ ਚੇਂਜ ਕਰਕੇ ਮੈਨੂੰ ਵਧੀਆ ਲੱਗ ਰਿਹਾ ਹੈ ਨਾ। ਕਈ ਵਾਰੀ ਕੀ ਹੁੰਦਾ ਸੀਗਾ, ਜਦੋਂ ਇਹ ਬੋਲਦੇ ਹੁੰਦੇ ਸੀਗੇ ਨਾ, ਮਨ 'ਚ ਸੱਚੀ ਐਂ ਹੁੰਦਾ ਹੁੰਦਾ ਸੀਗਾ ਵੀ ਛੱਡ ਪਰਾਂ ਯੂਟਿਊਬ ਹੈ ਨਾ, ਵੀ ਵਲੋਗ ਬਣਾਉਣੇ ਛੱਡ, ਵੀ ਇੱਕ ਤਾਂ ਚਲੋ ਕਈ ਵਾਰੀ ਤਾਂ ਵਿਊਜ਼ 'ਤੇ ਵੀ ਆ ਜਾਂਦਾ ਸੀਗਾ ਕੁਛ, ਫਿਰ ਜਦੋਂ ਇਹ ਮੈਨੂੰ ਰੋਟੀ ਪਾਣੀ ਆਪਣਾ ਲੇਟ ਹੋ ਜਾਂਦਾ ਸੀਗਾ ਟਾਈਮ ਟੇਬਲ 'ਤੇ ਹੈ ਨਾ, ਕੁਛ ਚੀਜ਼ਾਂ ਨਹੀਂ ਬਣਦੀਆਂ ਸੀਗੀਆਂ ਹੈ ਨਾ, ਸਭ ਕੁਛ ਲੇਟ ਹੋ ਜਾਂਦਾ ਸੀਗਾ, ਫਿਰ ਮਨ ਬਹੁਤ ਜ਼ਿਆਦਾ ਦੁਖੀ ਹੁੰਦਾ ਸੀਗਾ। ਅਤੇ ਹੁਣ ਦੋ ਕੁ ਦਿਨਾਂ ਤੋਂ ਚਲੋ ਮੈਨੂੰ ਥੋੜ੍ਹਾ ਕੁ ਸੈੱਟ ਲੱਗ ਰਿਹਾ। ਅਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਹੈ ਨਾ ਵੀ ਆਪਣਾ ਟਾਈਮ ਟੇਬਲ ਇਹ ਠੀਕ ਹੈ। ਵੈਸੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ। ਸਵੇਰ ਦੇ ਟਾਈਮ ਮੈਂ ਐਡਿਟ ਕਰ ਲੈਂਦੀ ਥੋੜ੍ਹੀ ਬਹੁਤੀ, ਮੈਂ ਰਾਤ ਨੂੰ ਸੈਟਿੰਗ ਕਰਕੇ ਰੱਖ ਲੈਂਦੀ ਹਾਂ ਅਤੇ ਫਿਰ ਆਪਣੀ ਦੁਪਹਿਰ ਤੱਕ ਚਲੋ ਵੀਡੀਓ ਆ ਜਾਂਦੀ ਹੈ। ਅਤੇ ਲਓ ਜੀ, ਉਸ ਤੋਂ ਬਾਅਦ ਹੁਣ ਮੈਂ ਕਰਨ ਲੱਗੀ ਸੀਗੀ, ਆਪਣੀਆਂ ਮਿਰਚਾਂ ਧੋ ਲਈਆਂ ਸੀਗੀਆਂ ਮੈਨੇ, ਮੰਮੀ ਲੈ ਕੇ ਆਏ ਸੀਗੇ, ਪਰ ਮਿਰਚਾਂ ਨਾ ਮੈਨੂੰ ਥੋੜ੍ਹੀ ਜਿਹੀ ਕੌੜੀਆਂ ਨਹੀਂ ਲੱਗੀਆਂ ਹੈਗੀਆਂ, ਯਾਨੀ ਕਿ ਤਿੱਖੀਆਂ ਨਹੀਂ ਹੈਗੀਆਂ ਸੀਗੀਆਂ ਹੈ ਨਾ। ਫਿਰ ਤਿੱਖੀਆਂ ਦਾ ਅਚਾਰ ਵਧੀਆ ਲੱਗਦਾ, ਅਚਾਰ ਪਾਉਣਾ ਸੀਗਾ ਮੈਨੇ। ਫਿਰ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਆਪਾਂ ਪਾਈਆ ਕੁ ਪਾ ਕੇ ਦੇਖਦੇ ਹਾਂ। ਵੈਸੇ ਵੀ ਅਸੀਂ ਮੈਂ ਕਿਹਾ ਦੋ ਹੀ ਜਣੇ ਆ ਖਾਣ ਵਾਲੇ ਹੈ ਨਾ, ਬੱਚੇ ਵਗੈਰਾ ਤਾਂ ਖਾਂਦੇ ਨਹੀਂ ਹੈਗੇ ਮਿਰਚਾਂ ਦਾ ਅਚਾਰ, ਵੀ ਆਪਾਂ ਪਹਿਲਾਂ ਥੋੜ੍ਹਾ ਕੁ ਪਾ ਕੇ ਦੇਖਾਂਗੇ। ਇਸ ਕਰਕੇ ਮੈਂ ਮਿਰਚਾਂ ਧੋ ਲਈਆਂ ਸੀਗੀਆਂ। ਅਤੇ ਇੱਥੇ ਮੈਂ ਨਾਲ ਦੀ ਨਾਲ ਹੁਣ ਭਿੰਡੀ ਵੀ ਧੋ ਦੇਵਾਂਗੀ ਅਤੇ ਆਪਾਂ ਇਹ ਅੱਜ ਬਣਾਵਾਂਗੇ ਭਿੰਡੀ ਦੀ ਸਬਜ਼ੀ। ਅਤੇ ਠੀਕ ਹੈ ਜੀ, ਲਾਈਟ ਆਪਣੀ ਇਸ ਟਾਈਮ ਦੇਖੋ ਕਿੰਨੇ ਵਜੇ ਆਈ ਹੈ, ਸਾਢੇ ਸੱਤ ਵਜੇ, ਪਤਾ ਨਹੀਂ ਸੱਤ ਵਜੇ ਲਾਈਟ ਆਈ ਸੀਗੀ। ਹਾਂ, ਸਾਰਾ ਦਿਨ ਦੀ ਗਈ ਹੋਈ, ਸਵੇਰੇ ਸਾਢੇ ਅੱਠ ਵਜੇ ਦੀ। ਅਤੇ ਚਲੋ ਇਹ ਸ਼ੁਕਰ ਸੀਗਾ ਕਿ ਆਪਣੇ ਇਨਵੇਟਰ ਨੇ ਸਾਥ ਦੇ ਦਿੱਤਾ ਸੀਗਾ, ਵਧੀਆ ਹੈ ਨਾ, ਇੱਕ ਪੱਖਾ ਆਪਣਾ ਵਧੀਆ ਚੱਲੀ ਗਿਆ ਸੀਗਾ। ਅਤੇ ਇੱਥੇ ਹੁਣ ਮੈਂ ਭਿੰਡੀ ਭੁੰਡੀ ਧੋ ਕੇ ਫਰੈਂਡ, ਕੱਲ੍ਹ ਆਪਾਂ ਨੂੰ ਹੈ ਨਾ ਰਮਨ ਦੀਦੀ ਦਾ ਕਮੈਂਟ ਆਇਆ ਸੀਗਾ। ਅਤੇ ਸਾਰਿਆਂ ਨਾਲ ਪਹਿਲਾਂ ਤਾਂ ਦੀਦੀ ਜੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ ਹੈ ਨਾ, ਆਪਣਾ ਵੀਰ ਹੈ ਨਾ ਪੁਰਤਗਾਲ ਦੇ ਵਿੱਚ ਪੱਕਾ ਹੋ ਗਿਆ, ਬਹੁਤ ਬਹੁਤ ਵਧਾਈਆਂ ਹੋਣ। ਪ੍ਰਮਾਤਮਾ ਹੈ ਨਾ ਤੁਹਾਨੂੰ ਐਈਓ ਤਰੱਕੀਆਂ ਦੇਣ, ਖੁਸ਼ੀਆਂ ਦੇਣ। ਬਹੁਤ ਜ਼ਿਆਦਾ ਖੁਸ਼ੀ ਹੋਈ ਸੱਚੀ ਜਦੋਂ ਕੋਈ ਆਪਣਾ ਐਵੇਂ ਕੋਈ ਭੈਣ ਭਾਈ ਅੱਗੇ ਵੱਧਦਾ, ਬਹੁਤ ਜ਼ਿਆਦਾ ਮਨ ਖੁਸ਼ ਹੁੰਦਾ ਅਤੇ ਬਹੁਤ ਜ਼ਿਆਦਾ ਮਿਹਨਤ ਹੁੰਦੀ ਹੈ ਹੈ ਨਾ, ਬਾਹਰ ਜਾ ਕੇ ਹੈ ਨਾ ਆਪਣੇ ਘਰ ਪਰਿਵਾਰ ਨੂੰ ਛੱਡ ਕੇ ਜਾਣਾ ਹੈ ਨਾ, ਇੰਨੀ ਮਿਹਨਤ ਕਰਨਾ ਹੈ ਨਾ, ਰਾਤ ਦਿਨ ਇੱਕ ਕਰਕੇ ਕਮਾਈਆਂ ਕਰਨੀ, ਫਿਰ ਕਿਤੇ ਜਾ ਕੇ ਹੈ ਨਾ ਚਾਰ ਪੰਜ ਸਾਲਾਂ ਬਾਅਦ ਮੈਨੂੰ ਲੱਗਦਾ ਪੱਕਾ ਹੁੰਦਾ ਹੈ ਨਾ। ਅਤੇ ਬਹੁਤ ਜ਼ਿਆਦਾ ਸੱਚੀ ਮਨ ਖੁਸ਼ ਹੋਇਆ। ਅਤੇ ਕਾਫੀ ਦਿਨਾਂ ਤੋਂ ਹੈ ਨਾ ਤੁਹਾਡੇ ਨਾਲ ਕਮੈਂਟ ਜੇ ਨਹੀਂ ਆ ਰਹੇ ਸੀਗੇ, ਮੈਂ ਕਿਹਾ ਸ਼ਾਇਦ ਦੀਦੀ ਬਿਜ਼ੀ ਹੋਣਗੇ ਜਾਂ ਫਿਰ ਹੈ ਨਾ ਵੀ ਨਹੀਂ ਵੀ ਕਈ ਵਾਰੀ ਵੋਚ ਕਰਨ ਦਾ ਟਾਈਮ ਲੱਗਦਾ ਹੈਗਾ, ਕਿਉਂਕਿ ਉੱਥੇ ਕੰਮ ਬਹੁਤ ਜ਼ਿਆਦਾ ਹੈ ਨਾ, ਇਸ ਕਰਕੇ ਵੀ ਹੈ। ਅਤੇ ਚਲੋ ਕੋਈ ਗੱਲ ਨਹੀਂ, ਵਧੀਆ ਲੱਗਦਾ, ਤੁਸੀਂ ਪਲੀਜ਼ ਡੇਲੀ ਕਮੈਂਟ ਕਰ ਦਿਆ ਕਰੋ, ਕਿਉਂਕਿ ਮੈਂ ਹਿੰਮਤ ਜੀ ਥੋੜ੍ਹੀ ਜਿਹੀ ਬਣੀ ਰਹਿੰਦੀ ਹੈ ਹੈ ਨਾ, ਕਿਉਂਕਿ ਪਿਆਰ ਆਪਣਾ ਜਿਹੜਾ ਕਮੈਂਟ ਨਾਲ ਜਿਹੜਾ ਹੁੰਦਾ ਹੈ ਨਾ, ਆਪਾਂ ਇੱਕ ਦੂਜੇ ਦੇ ਕਮੈਂਟ ਪੜ੍ਹਦੇ ਹਾਂ। ਚਲੋ ਤੁਸੀਂ ਤਾਂ ਮੈਨੂੰ ਦੇਖਦੇ, ਮੈਂ ਤਾਂ ਤੁਹਾਨੂੰ ਚਲੋ ਦੇਖ ਨਹੀਂ ਸਕਦੀ ਗੀ, ਪਰ ਤੁਹਾਡੇ ਕਮੈਂਟਾਂ ਨਾਲ ਮੈਨੂੰ ਪਤਾ ਲੱਗਦਾ ਰਹਿੰਦਾ। ਇੱਕ ਆਂਟੀ ਜੀ ਨੇ ਹੈ ਨਾ ਹਨੀ ਸਿੰਘ ਦੀ I D ਤੋਂ ਮੈਨੂੰ ਇੰਨਾ ਕਮੈਂਟ ਕਰਦੇ ਸੀਗੇ, ਯਾਨੀ ਕਿ ਕਾਫੀ ਸਾਲ ਕਰਦੇ ਰਹੇ ਨੇ ਹੈ ਨਾ, ਡੇਢ ਸਾਲ ਵਾਂਗੂ, ਅਤੇ ਹੁਣ ਨਾ ਮਹੀਨੇ ਵਾਂਗੂ ਹੋ ਗਿਆ ਅਤੇ ਬਿਲਕੁਲ ਵੀ ਨਹੀਂ ਆਪਣੀ ਆ ਰਹੇ ਹੈਗੇ। ਪਤਾ ਨਹੀਂ ਸ਼ਾਇਦ ਸਾਨੂੰ ਯਾਦ ਨਹੀਂ ਕਰ ਰਹੇ ਹੈਗੇ ਜਾਂ ਕਿਵੇਂ। ਮੈਂ ਤਾਂ ਕਹਿੰਦੀ ਹਾਂ ਵਾਹਿਗੁਰੂ ਚਲੋ ਤੰਦਰੁਸਤ ਹੋਣ ਹੈ ਨਾ। ਅਤੇ ਅਗਰ ਆਂਟੀ ਜੀ ਦੇਖਦੇ ਹੋ ਪਲੀਜ਼ ਕਮੈਂਟ ਜ਼ਰੂਰ ਕਰਨਾ। ਵੈਸੇ ਕਾਫੀ ਦਿਨਾਂ ਤੋਂ ਮੈਂ ਰੋਜ਼ ਤੁਹਾਨੂੰ ਇੱਕ ਅੱਧੀ ਵਾਰੀ ਕਮੈਂਟ ਵੀ ਕੀਤੇ ਸੀਗੇ, ਰਿਪਲਾਈ ਵੀ ਤੁਸੀਂ ਕਾਹਤੋਂ ਨਹੀਂ ਆ ਰਹੇ ਹੈਗੇ, ਪਲੀਜ਼ ਰਿਪਲਾਈ ਜ਼ਰੂਰ ਕਰਨਾ ਅਗਰ ਜੇ ਦੇਖ ਰਹੇ ਹੋ। ਅਤੇ ਚਲੋ ਜੀ ਫਰੈਂਡ, ਆਟਾ ਉਟਾ ਪਾਉਣ ਤੋਂ ਬਾਅਦ ਫਰੈਂਡ ਹੁਣ ਰਮਨੀਤ ਦੇ ਡੈਡੀ ਲੈ ਕੇ ਆਏ ਸੀਗੇ ਆਈਸਕ੍ਰੀਮ ਤੇ ਹੁਣ ਆਪਾਂ ਖਾਂਦੇ ਹਾਂ ਅਮੂਲ ਦੀ ਆਈਸਕ੍ਰੀਮ। ਆ ਦੇਖੋ ਹੈ ਨਾ, ਠੰਡੀ ਠੰਡੀ ਸੀਗੀ। ਪਹਿਲਾਂ ਮੋਮੋਸ ਨੂੰ ਜੀ ਕਰਦਾ ਸੀਗਾ, ਮੈਂ ਕਿਹਾ ਚਲੋ ਅੱਜ ਆਪਾਂ ਠੰਡੀ ਜੀ ਚੀਜ਼ ਖਾਂਦੇ ਆ। ਵੈਸੇ ਮੈਨੂੰ ਮਿੱਠਾ ਬਹੁਤ ਘੱਟ ਪਸੰਦ ਹੈ, ਪਰ ਆਈਸਕ੍ਰੀਮ ਤਾਂ ਮੇਰੀ ਫੇਵਰੇਟ ਹੈ। ਤੇ ਚਲੋ ਜੀ, ਇੱਥੇ ਸ਼ਾਨੂ ਦੇਖ ਰਿਹਾ ਸੀਗਾ ਫੋਨ ਤੇ ਆਪਾਂ ਹੁਣ ਕਰਦੇ ਆਈਸਕ੍ਰੀਮ ਇੰਜੋਏ ਤੇ ਆਪਾਂ ਕੱਲ੍ਹ ਨੂੰ ਫਿਰ ਮਿਲਦੇ।